ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਮੇਰੇ YouTube channel Babli ਦੇ ਰਸੋਈ ਘਰ 'ਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ babbriyan ਦੀ ਰੈਸਿਪੀ ਲੈ ਕੇ ਆਈ ਹਾਂ। ਇਹਨੂੰ ਕਈ ਜਗ੍ਹਾ babbriyan ਕਹਿੰਦੇ ਆ ਤੇ ਕਈ ਜਗ੍ਹਾ ਇਹਨੂੰ gulgule ਵੀ ਕਹਿੰਦੇ ਆ। ਚਲੋ ਆਓ ਫਿਰ ਆਪਾਂ ਸਟਾਰਟ ਕਰਦੇ ਹਾਂ। ਆਪਾਂ ਨੂੰ ਚਾਹੀਦਾ ਇੱਕ ਕੌਲੀ ਆਟਾ, ਅੱਧੀ ਕੌਲੀ ਸ਼ੱਕਰ, ਇੱਕ ਚਮਚ ਸੌਂਫ ਤੇ ਅੱਧਾ ਕੁ ਚਮਚ ਬੇਕਿੰਗ ਸੋਡਾ ਪਾਉਣਾ ਹੈ ਤੇ ਪਾਣੀ ਚਾਹੀਦਾ ਹੈ। ਆਪਾਂ ਨੇ ਇੱਕ ਭਾਂਡਾ ਲੈ ਲੈਣਾ, ਉਹਦੇ ਵਿੱਚ ਆਪਾਂ ਨੇ ਇੱਕ ਕੌਲੀ ਜੋ ਆਟਾ ਲਿਆ ਹੈ ਉਹ ਪਾ ਲੈਣਾ ਆ ਤੇ ਥੋੜ੍ਹੀ ਜਿਹੜੀ ਆਪਾਂ ਸੌਂਫ ਲਈ ਸੀ ਉਹ ਮਿਕਸ ਕਰ ਲੈਣੀ ਆ। ਬੇਕਿੰਗ ਸੋਡਾ ਆਪਾਂ ਨੇ ਮਿਕਸ ਕਰ ਲੈਣਾ ਆ ਤੇ ਜਿਹੜੀ ਸ਼ੱਕਰ ਲਈ ਸੀ ਆਪਾਂ ਹਾਫ ਕੌਲੀ ਉਹ ਪਾ ਲੈਣੀ ਆ। ਤੁਸੀਂ ਆਪਣੇ ਸਵਾਦ ਅਨੁਸਾਰ ਜ਼ਿਆਦਾ ਵੀ ਪਾ ਸਕਦੇ ਹੋ, ਜੇ ਤੁਸੀਂ ਮਿੱਠਾ ਜ਼ਿਆਦਾ ਲਾਈਕ ਕਰਦੇ ਹੋ ਤਾਂ ਤੁਸੀਂ ਜ਼ਿਆਦਾ ਪਾ ਸਕਦੇ ਹੋ। ਫਿਰ ਆਪਾਂ ਨੇ ਇਹਨੂੰ ਪਾਣੀ ਥੋੜ੍ਹਾ ਥੋੜ੍ਹਾ ਪਾ ਕੇ ਆਪਾਂ ਨੇ ਇਹਨੂੰ ਮਿਕਸ ਕਰਦੇ ਰਹਿਣਾ ਆ ਤੇ ਇੱਕ ਵਧੀਆ ਬੈਟਰ ਰੈਡੀ ਕਰਨਾ ਆ। ਇਹ ਬੈਟਰ ਧਿਆਨ ਰੱਖਣਾ ਆ ਕਿ ਨਾ ਹੀ ਜ਼ਿਆਦਾ ਪਤਲਾ ਹੋਵੇ ਤੇ ਨਾ ਹੀ ਜ਼ਿਆਦਾ ਗਾੜਾ ਹੋਵੇ। ਹੁਣ ਤੁਸੀਂ ਦੇਖ ਸਕਦੇ ਹੋ ਕਿ ਮੈਂ ਆਪਣਾ ਬੈਟਰ ਰੈਡੀ ਕਰ ਲਿਆ ਹੈ। ਇੱਦਾਂ ਦੀ ਕੰਸਿਸਟੈਂਸੀ ਤੁਸੀਂ ਵੀ ਇੱਦਾਂ ਦੀ ਹੀ ਰੱਖਣੀ ਆ। ਤੇ ਹੁਣ ਆਪਣਾ ਇਹ ਬੈਟਰ ਰੈਡੀ ਹੋ ਚੁੱਕਿਆ ਹੈ। ਆਪਾਂ ਨੇ ਕੀ ਕਰਨਾ ਹੁਣ, ਆਪਾਂ ਨੇ ਕੜਾਹੀ ਲੈਣੀ ਆ ਤੇ ਉਹਦੇ ਵਿੱਚ ਆਪਾਂ ਨੇ ਕੁਕਿੰਗ ਆਇਲ ਪਾਉਣਾ ਆ। ਤੁਸੀਂ ਕੋਈ ਵੀ ਕੁਕਿੰਗ ਆਇਲ ਯੂਜ਼ ਕਰ ਸਕਦੇ ਹੋ, ਦੇਸੀ ਘੀ ਵੀ ਯੂਜ਼ ਕਰ ਸਕਦੇ ਹੋ, ਸਰ੍ਹੋਂ ਦਾ ਤੇਲ ਵੀ ਯੂਜ਼ ਕਰ ਸਕਦੇ ਹੋ। ਤੇ ਮੈਂ ਇੱਥੇ ਕੁਕਿੰਗ ਆਇਲ ਪਾ ਲਿਆ ਆ। ਤੇ ਹੁਣ ਮੈਂ ਜਿਹੜੇ ਚਮਚ ਦੀ ਹੈਲਪ ਦੇ ਨਾਲ ਥੋੜ੍ਹਾ ਥੋੜ੍ਹਾ ਇਹਦੇ ਵਿੱਚ ਪਾਈ ਜਾਊਂਗੀ ਬੈਟਰ। ਤੁਸੀਂ ਹੱਥ ਵੀ ਯੂਜ਼ ਕਰ ਸਕਦੇ ਹੋ ਤੇ ਮੈਨੂੰ ਥੋੜ੍ਹਾ ਸਪੂਨ ਦੇ ਨਾਲ ਜ਼ਿਆਦਾ ਈਜ਼ੀ ਲੱਗਦਾ ਆ ਤੇ ਮੈਂ ਉਹਦੇ ਨਾਲ ਫੇਰ ਪਾ ਰਹੀ ਹਾਂ। ਤੇ ਇਹਦੇ ਵਿੱਚ ਫਿਰ ਉੱਦਾਂ ਹੀ ਜਿੱਦਾਂ ਆਪਾਂ ਪਕੌੜੇ ਬਣਾਉਂਦੇ ਹਾਂ ਉੱਦਾਂ ਹੀ ਥੋੜ੍ਹਾ ਥੋੜ੍ਹਾ ਪਾਈ ਜਾਣਾ ਤੇ ਥੋੜ੍ਹੀ ਦੇਰ ਬਾਅਦ ਆਪਾਂ ਨੇ ਇਹਦੀ ਫਿਰ ਸਾਈਡ ਚੇਂਜ ਕਰਨੀ ਹੈ। ਜਦੋਂ ਇਹ ਗੋਲਡਨ ਬਰਾਊਨ ਹੋਣੇ ਸ਼ੁਰੂ ਹੋ ਜਾਂਦੇ ਆ ਫਿਰ ਆਪਾਂ ਨੇ ਇਹਨਾਂ ਦੀ ਸਾਈਡ ਚੇਂਜ ਕਰਦੇ ਰਹਿਣਾ ਆ। ਤੇ ਇਹਦੇ ਲਈ ਮੀਡੀਅਮ ਫਲੇਮ ਰੱਖਣੀ ਆ ਆਪਾਂ ਨੇ, ਕਿਉਂਕਿ ਹਾਈ ਫਲੇਮ 'ਤੇ ਫਿਰ ਇਹ ਬਾਹਰੋਂ ਤਾਂ ਬਣ ਜਾਂਦੇ ਆ, ਆਪਾਂ ਨੂੰ ਲੱਗਦਾ ਕਿ ਬਣ ਗਏ ਆ, ਪਰ ਅੰਦਰੋਂ ਫਿਰ ਇਹ ਕੱਚੇ ਰਹਿ ਜਾਂਦੇ ਆ। ਤੇ ਇਹਨਾਂ ਨੂੰ ਪ੍ਰੋਪਰ ਪਕਾਉਣ ਦੇ ਲਈ ਫਿਰ ਆਪਾਂ ਇਹਨਾਂ ਨੂੰ ਥੋੜ੍ਹੀ ਜਿਹੀ ਮੀਡੀਅਮ ਫਲੇਮ 'ਤੇ ਬਣਾਵਾਂਗੇ। ਆਹ ਦੇਖੋ ਹੁਣ ਇਹਦਾ ਕਲਰ ਥੋੜ੍ਹਾ ਥੋੜ੍ਹਾ ਚੇਂਜ ਹੋ ਰਿਹਾ ਆ, ਬਰਾਊਨ ਕਲਰ ਗੋਲਡਨ ਬਰਾਊਨ ਹੋ ਰਿਹਾ, ਪਰ ਆਪਾਂ ਇਹਨਾਂ ਨੂੰ ਹਜੇ ਹੋਰ ਪਕਾਵਾਂਗੇ, ਥੋੜ੍ਹਾ ਜਿਹਾ ਡਾਰਕ ਕਲਰ ਆਵੇ ਤੇ ਉਹ ਫਿਰ ਕਲਰ ਸੋਹਣਾ ਵੀ ਲੱਗਦਾ ਆ।
ਹੁਣ ਆਪਣੇ ਆਲਮੋਸਟ ਬਣ ਚੁੱਕੇ ਆ babbriyan ਤੇ ਜਾਂ gulgule ਆਪਾਂ ਕਹਿ ਸਕਦੇ ਹਾਂ, ਤੇ ਇਹ ਆਲਮੋਸਟ ਬਣ ਚੁੱਕੇ ਆ। ਤੁਸੀਂ ਕੋਈ ਵੀ ਇਹਨੂੰ ਉਸ ਟਾਈਮ ਵੀ ਬਣਾ ਸਕਦੇ ਹੋ ਜਦੋਂ ਕੋਈ ਵੀ ਮਹਿਮਾਨ ਆਉਂਦਾ ਤੁਹਾਡੇ ਘਰ, ਜਾਂ ਤੁਹਾਨੂੰ ਕਈ ਵਾਰ ਮਨ ਹੁੰਦਾ ਆ ਇਹਨੂੰ ਖਾਣ ਦਾ, ਤੇ ਕੋਈ ਮਿੱਠੀ ਚੀਜ਼ ਖਾਣ ਦਾ ਮਨ ਹੋਵੇ ਤਾਂ ਤੁਸੀਂ ਬਣਾ ਸਕਦੇ ਹੋ। ਇਹ ਬਹੁਤ ਈਜ਼ੀ ਤੇ ਜਲਦੀ ਬਣਨ ਵਾਲੀ ਰੈਸਿਪੀ ਆ। ਇਹਦੇ ਵਿੱਚ ਤੁਹਾਨੂੰ ਸਮਾਨ ਵੀ ਬਾਹਰੋਂ ਲੈ ਕੇ ਆਉਣ ਦੀ ਜ਼ਰੂਰਤ ਨਹੀਂ ਹੈਗੀ ਤੇ ਘਰ ਵਿੱਚ ਹੀ ਆਪਣੇ ਕਿਚਨ 'ਚ ਹੀ ਈਜ਼ੀਲੀ ਮਿਲ ਜਾਂਦਾ ਸਮਾਨ। ਤੁਸੀਂ ਜਲਦੀ ਜੇ ਕੋਈ ਚੀਜ਼ ਬਣਾਉਣੀ ਹੋਵੇ ਮਿੱਠੀ ਤਾਂ ਇਹ ਜ਼ਰੂਰ ਬਣਾਇਓ ਤੇ ਟਰਾਈ ਕਰਿਓ। ਜੇ ਕੋਈ ਆਇਆ ਵੀ ਆ ਤਾਂ ਉਹਨੂੰ ਵੀ ਬਣਾ ਕੇ ਤੁਸੀਂ ਸਰਵ ਕਰ ਸਕਦੇ ਹੋ। ਗਰਮ ਗਰਮ ਚਾਹ ਦੇ ਨਾਲ ਤੁਸੀਂ ਆਪ ਵੀ ਖਾਓ ਤੇ ਆਪਣੀ ਫੈਮਿਲੀ ਨੂੰ ਵੀ ਖਵਾਇਓ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਮੇਰੀ ਮੈਂ ਹੋਰ ਵੀ ਰੈਸਿਪੀਜ਼ ਲੈ ਕੇ ਆਉਂਗੀ, ਤੇ ਤੁਸੀਂ ਜ਼ਰੂਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਮੇਰੀ ਜੋ ਵੀ ਵੀਡੀਓਜ਼ ਆਉਣ ਤੁਹਾਨੂੰ ਨੋਟੀਫਿਕੇਸ਼ਨ ਮਿਲ ਜਾਵੇ। Thank you.